ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ। ਹੁਣ ਸਾਈਕਲ ਤੇ ਚੜ੍ਹ ਕੇ ਥੋੜੀ ਆਉਂ ਨੰਬਰ ਪਲੇਟ ਲਵਾਉਣ। ਜੇ 20 ਮਿੰਟ ਦਾ ਸਮਾਂ ਦਿੱਤਾ, 20 ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਝ ਹੋਇਆ, ਰਾਤ ਨੂੰ 12 ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆ ਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ। ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ, ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਹੀ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ। ਜਦੋਂ ਪਿੱਛੇ
ਜੇ ਕੱਲ ਨੂੰ ਕੋਈ ਜਾਨੀ ਨੁਕਸਾਨ ਹੋਵੇ, ਕੌਣ ਜ਼ਿੰਮੇਵਾਰ ਹੈ?
ਪੇਸ਼ ਹੋ ਕੇ ਦੱਸਣ।
ਨਹੀਂ, ਉਹ ਅਫਸਰਾਂ ਨੂੰ ਦੱਸ।
ਦੇਖੋ ਵੀਰੇ, ਦੱਸਿਆ ਵੀ ਆ, ਰਾਤ ਨੂੰ ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦੇ ਲੱਗੇ ਹੁੰਦੇ ਆ। ਉਸ ਤੋਂ ਬਾਅਦ ਜਗਰਾਵਾਂ ਦੇ ਵਿੱਚ ਮੈਨੂੰ ਭਰੋਸਾ ਦਵਾਇਆ ਜਾਂਦਾ ਐਸਐਸਪੀ ਸਾਹਿਬ ਤੋਂ, ਉਹ ਬੰਦੇ ਫੜੇ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਧੀ ਪੀਤੀ ਹੁੰਦੀ ਆ, ਉਹ ਚਲੋ ਉਹਨਾਂ ਨਾਲ
ਬਾਈ ਜੀ, ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ? ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ?
ਜਗਰਾਵਾਂ ਦੇ ਡੀਐਸਪੀ ਸਾਹਿਬ,
ਨਹੀਂ, ਤੁਸੀਂ ਪੁੱਛ ਗਿੱਛ ਕਰ ਸਕਦੇ ਹੋ? ਤੁਸੀਂ ਪੁੱਛ ਗਿੱਛ ਕਰ ਸਕਦੇ ਹੋ? ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਫੋਨ ਲਾ ਕੇ ਪੁੱਛੋ।
ਤੁਸੀਂ ਫੋਨ ਲਾਓ ਨਾ ਫਿਰ ਉਹਨਾਂ ਨੂੰ। ਤੁਹਾਡਾ ਤਾਂ ਆਪਦਾ ਪ੍ਰਸ਼ਾਸਨ ਆ, ਆਪਦੇ ਤੁਹਾਡੇ ਅਫਸਰ।
ਜਿਹੜੀ ਮਰਜ਼ੀ ਕਾਰਵਾਈ।
ਨਹੀਂ, ਤੁਸੀਂ ਫੋਨ ਲਾਓ ਯਾਰ।
ਚਲਾਨ ਕੱਟਿਆ ਗਿਆ ਹੈ।
ਦੇਖੋ, ਮੈਨੂੰ 20 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ। ਅੱਜ ਮੈਂ ਸਿਰਫ ਤੇ ਸਿਰਫ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ। ਨੰਬਰ ਪਲੇਟ ਲਵਾਉਣ ਦੇ ਲਈ ਮੈਂ ਕਿਹਾ ਸਰ, ਜੱਬੀ ਨੰਬਰ ਪਲੇਟ ਬਣੀ ਹੋਈ ਆ, 20 ਮਿੰਟ ਦਾ ਸਮਾਂ ਨਹੀਂ ਦਿੱਤਾ। ਤੇ ਇੱਕ ਗੱਲ ਹੋਰ ਸੁਣੋ, ਜੇ ਸੱਚੇ ਆ, ਇਹਨਾਂ ਨੂੰ ਪਤਾ ਵੀ ਸਾਰਾ ਮੀਡੀਆ ਆਇਆ ਹੋਇਆ, ਜੇ ਸੱਚੇ ਆ ਤਾਂ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਲੱਗੀ।
ਮੈਂ ਉਹਨੂੰ ਰੋਕਿਆ ਨਹੀਂ, ਮੈਂ ਦੇਖਿਆ ਹੀ ਨਹੀਂ।
ਇਹਨਾਂ ਨੇ ਨਹੀਂ ਰੋਕਿਆ, ਇਹਨਾਂ ਦੇ ਉਹ ਬੰਦੇ ਨੇ ਰੋਕਿਆ, ਉਹ ਨਾਲ ਦਾ ਜਿਹੜਾ ਉਹਦੇ ਪੱਗ ਬੰਨੀ ਖੜਾ, ਇਹਨਾਂ ਦਾ ਆਪਦਾ ਬੰਦਾ ਨਾ। ਮੈਂ ਕਿਹਾ ਸਰ ਜੀ, ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ। ਕਹਿੰਦੇ ਨਹੀਂ ਨਹੀਂ, ਜਾਣ ਦਿਓ ਆਪਣਾ ਬੰਦਾ। ਸਾਰਾ ਮੀਡੀਆ ਇੱਥੇ ਗਵਾਹ ਗਾ, ਸਾਰੇ ਬੰਦੇ ਗਵਾਹ ਗਾ।
ਵੱਡੇ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਗਵਾਹ। ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲਵਾਉਣ ਜਾਣਾ ਹੈਗਾ, ਉਹ 20 ਮਿੰਟ ਦਾ ਸਮਾਂ ਤਾਂ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਣੇਜਾ ਪਲੇਟ ਵਾਲਿਆਂ ਦੇ ਪਿੱਛੇ, ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ। ਅਗਲੀ ਨੂੰ ਮੈਂ ਹੁਣ ਤੁਰ ਕੇ ਜਾਵਾਂ ਜੀ, ਤੁਸੀਂ ਤਾਂ ਚਲਾਨ ਵੀ ਕੱਟਦਾ, ਮੈਂ ਤਾਂ 20 ਮਿੰਟ ਦਾ ਸਮਾਂ। ਉਹ ਦੇਖੋ, ਤੇ ਮੈਂ 20 ਮਿੰਟ ਦਾ ਸਮਾਂ।
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ।
20 ਮਿੰਟ ਦਾ ਸਮਾਂ ਤਾਂ ਬੰਦਾ
ਵੀ ਜਾਲੀਆਂ ਨਹੀਂ ਲਵਾਈਆਂ।
ਕੀ ਨਾਮ ਹੈ ਤੁਹਾਡਾ, ਕੀ ਕੰਮ ਕਰਦੇ ਹੋ ਤੁਸੀਂ? ਕੀ ਨਾਮ ਕੀ ਹੈ ਤੁਹਾਡਾ, ਕੀ ਕੰਮ ਕਰਦੇ ਹੋ?
ਸੀ ਅਗਰ ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਹੈ?
ਜੇ ਮੇਰਾ ਕੱਲ ਨੂੰ ਨੁਕਸਾਨ ਹੁੰਦਾ, ਜਾਨੀ ਨੁਕਸਾਨ, ਤਾਂ ਅਫਸਰ ਜ਼ਿੰਮੇਵਾਰ ਹੋਣਗੇ, ਆਹ ਅਫਸਰ ਜ਼ਿੰਮੇਵਾਰ ਹੋਣਗੇ। ਬਹੁਤ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ। ਦੇਖੋ ਜੀ, ਆਪਾਂ ਤਾਂ ਪਿਆਰ ਨਾਲ ਗੱਲ ਕਰਦੇ ਆ, 20 ਮਿੰਟ ਦਾ ਸਮਾਂ ਨਹੀਂ ਦੇ ਰਹੇ। ਉੱਪਰ ਦੀ ਫੇਰ ਨਾ ਵੱਡੇ ਅਫਸਰਾਂ ਨੇ ਕਹਿਣਾ ਵੀ ਰਫ਼ਤਾਰ ਰਾਏ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਬਦਨਾਮ ਕਰਦਾ ਪ੍ਰਸ਼ਾਸਨ। ਮੀਡੀਆ ਆਪ ਫੋਨ ਲਾ ਕੇ ਸੱਦਿਆ ਇਹਨਾਂ ਨੇ ਮੈਨੂੰ ਦੇਖ ਕੇ, ਫੋਨ ਲਾ ਕੇ ਸੱਦ ਲਿਆ, ਮੀਡੀਆ ਆਓ, ਮੀਡੀਆ ਆਓ। ਉਹ ਮੈਂ ਤਾਂ ਆਪ ਚਾਹੁੰਦਾ ਸੀ ਵੀ ਕਾਹਨੂੰ ਸੋਸ਼ਲ ਮੀਡੀਆ ਤੇ ਗੱਲ ਲੈ ਕੇ ਆਣੀ, ਆਪਦਾ ਜਲੂਸ ਆਪ ਕਢਾ ਲਿਆ। ਦੱਸੋ ਹੁਣ ਇੱਥੇ ਦੱਸੋ ਮੇਰੀ ਕੀ ਗਲਤੀ ਆ ਇੱਥੇ?
ਮੈਂ ਗਲਤ ਹੂੰ ਤਾਂ ਹੀ ਜਲੂਸ ਕਢਾਊਂ, ਜੇ ਮੈਂ ਸਹੀ ਹਾਂ, ਮੇਰਾ ਕਾਹਦਾ ਜਲੂਸ ਹੈ?
ਤੇ ਤੁਸੀਂ ਡਰ ਕਿਉਂ ਰਹੇ ਹੋ?
ਤੁਸੀਂ ਜਾਲੀਆਂ ਦਾ ਬਾਈ ਜੀ,
ਡਰ ਕਿਉਂ?
ਕੀਤਾ ਕੌਣ ਡਰਦਾ?
ਬਾਈ ਜੀ, ਤੁਸੀਂ ਜਾਲੀਆਂ ਦਾ ਚਲਾਨ ਕੀਤਾ।
20 ਮਿੰਟ ਦਾ ਸਮਾਂ।
ਮੈਂ ਤੇਰੇ ਤੋਂ ਕਿਉਂ ਡਰਾਂ?
ਤੇ 20 ਮਿੰਟ ਦਾ ਸਮਾਂ ਤਾਂ ਦਿਓ।
ਬਾਈ ਜੀ।
ਇੱਥੇ ਹੀ ਸਰ ਖੜੇ ਆ।
ਬਾਈ ਜੀ, ਤੁਸੀਂ
ਨੰਬਰ ਪਲੇਟ ਲੈ ਕੇ ਆਉਣੀ ਆ।
ਮੈਂ ਨਹੀਂ ਡਰਦਾ, ਮੈਂ ਤੇਰੇ ਤੋਂ ਨਹੀਂ ਡਰਦਾ, ਕਿਸੇ ਤੋਂ ਨਹੀਂ ਡਰਦਾ, ਮੈਂ ਆਪਣੀ ਡਿਊਟੀ ਕਰ ਰਿਹਾ।
ਹਾਂ, ਉਹ ਤੋਂ ਡਰਦਾ।
ਬਾਈ ਜੀ, ਤੁਸੀਂ ਜਾਲੀਆਂ ਦਾ ਚਲਾਨ ਕੀਤਾ ਵਾ, ਤੁਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਉਣਾ ਸੀ ਵੀ ਇਹਨੂੰ ਵਾਕਈ ਥ੍ਰੈਟ ਹੈਗਾ ਕਿ ਨਹੀਂ।
ਉਹ ਮੈਂ ਪੁੱਛ ਲੂੰਗਾ ਬਾਅਦ ਚ।
ਨਹੀਂ, ਫਿਰ ਸਾਹਮਣੇ ਪੁੱਛੋ, ਵੀਡੀਓ ਚੱਲਦੀ ਚ ਪੁੱਛੋ ਨਾ ਸਾਰਾ ਕੁਝ।
ਕਾਹਦੇ ਲਈ?
ਨਹੀਂ, ਸਾਰੇ ਸਾਹਮਣੇ ਜੱਗ ਜ਼ਾਹਿਰ ਹੋਊਗਾ ਜੀ, ਸਾਰੇ ਸਾਹਮਣੇ ਜੱਗ ਜ਼ਾਹਿਰ ਹੋਣਾ ਚਾਹੀਦਾ। ਚੱਲਦੀ ਵੀਡੀਓ 'ਚ ਹੁਣੇ।
ਮੈਂ ਕਰਦਾ, ਤੇਰਾ ਲਰਨਿੰਗ ਲਾਇਸੈਂਸ ਬਣਿਆ ਨਾ, ਲਰਨਿੰਗ ਦੀਆਂ ਕਿੰਨੀਆਂ ਧਾਰਾਵਾਂ ਨੇ ਆ?
ਬਾਈ ਜੀ, ਧਾਰਾਵਾਂ ਦੀ ਗੱਲ ਨਹੀਂ, ਮੈਂ ਤੁਹਾਨੂੰ ਇਹ ਕਹਿਣਾ ਵਾ ਵੀ ਤੁਸੀਂ ਫੋਨ ਤਾਂ ਲਾ ਲਓ।
ਆਪਣਾ ਨਾਮ ਬੋਲੋ ਜਰਾ, ਕੀ ਹੈ?
ਤੁਸੀਂ ਫੋਨ ਲਾਓ ਨਾ ਉਹਨਾਂ ਨੂੰ।
ਆਹ ਧਮਕੀ ਕਿਉਂ ਦੇ ਰਹੇ ਹੋ ਵੀ ਧਾਰਾਵਾਂ ਲਾਉਂਗਾ, ਐਂ ਕਰੂੰਗਾ? ਆਹ ਦੇਖ ਲਓ ਜੀ, ਆਹ ਹੁਣ ਵੀਡੀਓ ਦੇ ਵਿੱਚ ਕਹਿਣਾ ਵੀ ਆਹ ਧਾਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਹੇ ਆ ਉੱਤੋਂ ਦੀ।
ਜਿਹੜੀ ਧਾਰਾ ਲੱਗਦੀ ਉਹੀ ਲਾ ਰਹੇ।
ਨਹੀਂ, ਲਾ ਲਓ, ਕੋਈ ਗੱਲ ਨਹੀਂ।
ਲਰਨਿੰਗ ਲਾਇਸੈਂਸ ਆ ਨਾ।
ਨਹੀਂ, ਲਾਓ ਤੁਸੀਂ, ਮੈਂ ਤਾਂ ਹਾਂ, ਲਾ ਲਓ।
ਨਹੀਂ ਹੈਗੀ, ਮੈਂ ਲਾ ਰਿਹਾ, ਲਾਉਂਗਾ। ਭਾਈ ਜੀ, ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ।
ਹੈ ਨਹੀਂ ਵੀਰੇ।
ਲਿਆਓ, ਚੈੱਕ ਕਰਾਓ।
ਮੇਰੇ ਕੋਲ ਨਹੀਂ ਹੈਗਾ ਕੁਛ ਇੱਧਰ।
ਨਹੀਂ, ਗੱਡੀ ਤੁਸੀਂ ਚਲਾ ਰਹੇ ਹੋ।
ਮੇਰੀ ਨਹੀਂ ਗੱਡੀ ਵੀਰੇ, ਮੇਰੀ ਨਹੀਂ ਗੱਡੀ ਹੈਗੀ, ਇਹਨਾਂ ਦੀ ਗੱਡੀ ਹੈ।
ਲੈ ਕੇ ਆਓ।
ਪਹਿਲਾਂ ਮੈਂ ਨੰਬਰ ਪਲੇਟ ਲਿਆਵਾਂ ਕਿ ਕਿਹੜੀ ਚੀਜ਼ ਲਿਆਵਾਂ ਪਹਿਲਾਂ ਮੈਨੂੰ?
ਨੰਬਰ ਪਲੇਟ ਬਾਅਦ ਜਾਊ, ਪਹਿਲਾਂ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ।
ਇੰਸ਼ੋਰੈਂਸ ਪੋਲਿਊਸ਼ਨ ਵੀ ਲਿਆਵਾਂ।
ਲਿਆਓ, ਦਿਖਾਓ। ਆਹ ਸਾਰੇ ਜਣੇ ਖੜੇ।
ਰੁਕ ਜਾਓ, ਰੁਕ ਜਾਓ, ਮੈਂ ਸਾਰਾ ਕੁਝ
ਦਿਖਾਓ, ਲਿਆਓ।
ਮੈਂ ਹੁਣੀ ਕੱਢ ਕੇ ਦਿਖਾ ਦਿੰਦਾ।
ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕੰਮ?
ਮਿੰਟ ਦਾ ਮੈਂ ਸਮਾਂ ਮੰਗਿਆ, 20 ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ। 20 ਮਿੰਟ ਦਾ ਮੈਨੂੰ ਸਮਾਂ ਦਿਓ, ਗੱਡੀ ਵੀ ਇੱਥੇ ਖੜੀ ਆ। ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਆਹ ਪੱਗ ਬੰਨੀ ਆ ਵਿੱਚ ਹੁਣ
ਵੀਰੇ, ਤੁਸੀਂ ਬੰਦਾ ਕਾਹਤੋਂ ਖੜਾਇਆ ਹੋਇਆ?
ਮੈਨੂੰ ਕਹ
ਵੀਰੇ, ਫੋਨ ਤੁਸੀਂ ਲਾਇਆ, ਮੀਡੀਆ ਨੂੰ ਫੋਨ ਤੁਸੀਂ ਲਾਇਆ।
ਮੀਡੀਆ ਨੂੰ ਫੋਨ ਕਿਹਨੇ ਲਾਇਆ? ਤੁਸੀਂ ਲਾਇਆ।
ਇੱਕ ਮਿੰਟ ਰੁਕ ਜਾ ਵੀਰੇ, ਤੁਹਾਡੀ ਕਾਲ ਚੈੱਕ ਕਰ ਲਓ, ਤੁਹਾਨੂੰ ਫੋਨ ਆਇਆ।
ਤੁਸੀਂ ਆਪਦੇ ਫੋਨ ਦੀ ਕਾਲ ਦਿਖਾਓ ਨਾ, ਆਪਦੇ ਫੋਨ ਦੀ ਕਾਲ ਦਿਖਾਓ। ਵੀਰੇ, ਕਾਲ ਦਿਖਾ ਦਿਓ, ਆਪਦੇ ਫੋਨ ਦੀ ਕਾਲ ਦਿਖਾ ਦਿਓ, ਲਾਸਟ ਕਾਲ, ਲਾਸਟ ਕਾਲ ਦਿਖਾ ਦਿਓ, ਫੋਨ ਦੀ ਲਾਸਟ ਕਾਲ ਦਿਖਾ ਦਿਓ। ਨਹੀਂ ਨਹੀਂ ਯਾਰ।
ਮੈਂ ਹੈਗਾ ਨਹੀਂ ਜਦੋਂ ਫਿਰ ਯਾਰ ਬਾਈ ਕਾਹਤੋਂ ਤੂੰ ਐਵੇਂ ਖਾਮਖਾ ਕਹੀ ਜਾਂਦਾ ਯਾਰ ਬਾਈ ਯਾਰ।
ਨਹੀਂ, ਤੁਸੀਂ ਲਾਸਟ ਕਾਲ ਦਿਖਾ ਦਿਓ।
ਮੈਂ ਕਿਹੜੀ ਲਾਸਟ ਕਾਲ ਦਿਖਾਵਾਂ ਯਾਰ, ਜਦੋਂ ਮੈਂ ਤੂੰ ਖਾਮਖਾ, ਤੁਸੀਂ ਜਿਹੜਾ ਕੋਈ ਚਲਾਨ ਲੈਣਾ, ਮੈਂ ਸਾਈਡ ਤੇ ਖੜਾ ਯਾਰ, ਤੁਸੀਂ ਮੈਨੂੰ ਕਿਉਂ, ਤੁਸੀਂ ਉਹਦੇ ਨਾਲ ਪੰਗਾ ਲਓ ਯਾਰ।
ਮੀਡੀਆ ਨੂੰ ਫੋਨ ਨਹੀਂ
ਯਾਰ, ਮੈਂ ਕਦੋਂ ਕਢਾਉਂਦਾ?
ਵੀਰੇ, ਸਾਨੂੰ ਹੱਥ ਵੀ ਸਾਨੂੰ ਤੁਸੀਂ ਕੀਤਾ।
ਵੀਰੇ, ਬਹਿਸ ਨਾ ਕਰ।
ਬਹਿਸ ਨਹੀਂ ਕਰਦਾ ਮੈਂ।
ਦੱਸੋ, ਤੁਸੀਂ ਇਹਨਾਂ
ਨਹੀਂ ਹੈਗਾ ਯਾਰ, ਨਹੀਂ ਹੈਗਾ ਯਾਰ। ਅੱਛਾ, ਹੁਣ ਕਿਹਨੇ ਬਣਾ ਰਹੇ ਤੁਸੀਂ ਯਾਰ?
ਪਹਿਲੀ ਵੀਡੀਓ ਦੇ ਵਿੱਚ ਨਾਲ ਹੀ ਖੜਾ, ਕੋਈ ਗੱਲ ਨਹੀਂ, ਠੀਕ ਆ?
ਇੱਥੇ ਖੜਾ ਮੈਂ, ਸਾਈਡ ਤੇ ਖੜਿਆ।
ਇੱਧਰ ਦੇਖੋ, ਆਹ ਸਾਰਾ ਕੈਮਰਾ ਦੇਖੋ ਬੰਦੇ ਦਾ, ਹੁਣ ਸ਼ਰੇਆਮ ਮੁੱਕਰ ਗਿਆ।
ਹੱਥ ਇਹਨਾਂ ਨੇ ਆਪਾਂ ਨੂੰ ਇਹਨੇ ਹੀ ਕੀਤਾ।
ਹੱਥ ਇਹਨੇ ਹੱਥ ਦੇ ਕੇ ਗੱਡੀ ਰੋਕੀ।
ਨਹੀਂ ਨਹੀਂ ਬਾਈ ਜੀ, ਤੁਸੀਂ ਸਾਈਡ ਤੇ ਖੜੇ ਸੀ, ਤੁਸੀਂ ਸਾਈਡ ਤੇ ਖੜੇ ਸੀ। ਵੀਰੇ, ਝੂਠ ਨਾ ਬੋਲੋ, ਸਹੁੰ ਖਾ ਲੋਗੇ ਗੁਰਦੁਆਰੇ 'ਚ ਹੀ? ਗੁਰਦੁਆਰੇ ਸਹੁੰ ਖਾ ਲੋਗੇ? ਨਹੀਂ ਨਹੀਂ, ਵੀ ਉਹ ਬੰਦੇ ਨੇ ਹੱਥ ਕੀਤਾ।
ਨਹੀਂ, ਗੁਰਦੁਆਰੇ ਦੀ ਸਹੁੰ ਖਾਓ ਇੱਥੇ।
ਨਹੀਂ ਨਹੀਂ ਯਾਰ, ਆਹ ਤਾਂ ਗੱਲ ਗਲਤ ਆ, ਆਹ ਗੱਲ ਗਲਤ ਆ।
ਉਹ ਨਕਲੀ ਪੁਲਿਸ ਵਾਲਾ ਬਾਈ, ਉਹ ਨਕਲੀ ਪੁਲਿਸ ਵਾਲਾ ਨਾਲ।
ਖੜ ਕੇ ਇਹਨਾਂ ਦਾ ਡਿਊਟੀ ਕਰ ਰਿਹਾ ਹੈਗਾ।
ਕੋਈ ਡਿਊਟੀ ਨਹੀਂ ਕਰ ਰਿਹਾ।
ਹੈਲੋ, ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ, ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ।
ਕੋਈ ਡਿਊਟੀ ਨਹੀਂ ਕਰ ਰਿਹਾ।
ਖਾਕੀ ਪੱਗ ਪਾਈ ਸੀ ਤੇ ਉਹੀ ਕਾਲੇ ਬੂਟ ਪਾਏ ਸੀ, ਖਾਕੀ ਪੱਗ ਬੰਨੀ ਸੀ, ਇਹਨਾਂ ਦੇ ਨਾਲ ਡਿਊਟੀ ਕਰਾ ਰਿਹਾ ਸੀ ਤੇ ਹੁਣ ਭੱਜ ਗਿਆ। ਆ ਹੁਣ ਇਹਨਾਂ ਦਾ ਹੁਣ
ਜਾਣਦਾ ਹੀ ਨਹੀਂ।
ਖਾਓ ਜੀ ਹੁਣ ਗੁਰਦੁਆਰੇ ਦੀ ਸਹੁੰ। ਗੁਰਦੁਆਰੇ ਦੀ ਸਹੁੰ ਖਾਂਦੇ ਹੋ? ਗੁਰਦੁਆਰੇ ਦੀ ਸਹੁੰ ਖਾਂਦੇ ਹੋ ਤੁਸੀਂ? ਗੁਰਦੁਆਰੇ ਦੀ ਸਹੁੰ ਖਾਂਦੇ ਹੋ? ਗੁਰਦੁਆਰੇ ਦੀ ਸਹੁੰ ਖਾਂਦੇ ਹੋ ਜੀ? ਤੁਸੀਂ ਆਪ ਹੀ ਤਾਂ ਕਿਹਾ ਸੀ ਪਹਿਲਾਂ। ਅਸੀਂ ਤਾਂ ਹੱਥ ਜੋੜੀ ਖੜੇ ਆ ਜੀ, ਕੱਲ ਨੂੰ ਮੈਨੂੰ ਬੁਲਾਉਣ ਦੀ ਬਹਾਨਾ ਲੱਭਦੇ ਹੋ, ਕੋਈ ਕੇਸ ਪਾਉਂਦਾ। ਆਹ ਹੱਥ ਜੋੜ ਕੇ ਕਹਿਣਾ ਗੁਰਦੁਆਰੇ ਦੀ ਸਹੁੰ ਖਾਓ, ਗੁਰਦੁਆਰੇ ਦੀ ਸਹੁੰ ਖਾਓ, ਗੁਰਦੁਆਰੇ ਦੀ ਸਹੁੰ ਖਾਓ, ਗੁਰਦੁਆਰੇ ਦੀ ਸਹੁੰ ਖਾਓ, ਗੁਰਦੁਆਰੇ ਦੀ ਸਹੁੰ ਖਾਓ। ਮੈਂ ਗੁਰਦੁਆਰੇ ਦੀ ਸਹੁੰ ਖਾ ਕੇ ਕਹਿਣਾ, ਉਹ ਨਕਲੀ ਪੁਲਿਸ ਵਾਲਾ ਨਾਲ ਖੜਾ ਸੀ। ਖਾਨ।
ਜਿਹੜੇ ਨਾਲ ਹੀ ਹੈ ਨਹੀਂ, ਮੈਂ ਜਾਣਦਾ ਨਹੀਂ ਬੰਦਾ ਮੈਂ।
ਗੁਰਦੁਆਰੇ ਦੀ ਸਹੁੰ ਖਾਓ ਜੀ।
ਬਾਈ ਜੀ, ਸਵੇਰ ਦਾ ਮੈਂ ਕੱਲਾ ਡਿਊਟੀ।
ਗੁਰਦੁਆਰੇ ਦੀ ਸਹੁੰ ਖਾਓ ਜੀ। ਗੁਰਦੁਆਰੇ ਦੀ ਸਹੁੰ ਖਾਓ ਜੀ।
ਮੇਰੇ ਨਾਲ ਮੁਲਾਜ਼ਮ ਛੁੱਟੀ ਦਾ, ਮੇਰੇ ਨਾਲ ਨਹੀਂ ਹੈਗਾ।
ਛੁੱਟੀ ਤੇ ਮੁਲਾਜ਼ਮ ਉਹ ਤੁਹਾਡੇ ਨਾਲ ਹੈ ਨਹੀਂ ਸੀ। ਆਹ ਸਰੇਆਮ ਇੱਥੇ ਮੁੱਕਰ ਗਏ। ਆਪ ਹੀ ਮੀਡੀਆ ਬੁਲਾਇਆ ਇਹਨਾਂ ਨੇ। ਕੱਲ ਨੂੰ ਵੱਡੇ ਅਫਸਰ ਕਹਿਣ ਵੀ ਰਫਤਾਰ ਨੇ ਆਪ ਵੀਡੀਓ ਬਣਾਈ ਆ। ਸਾਰਾ ਮੀਡੀਆ ਜਿਹੜਾ ਉਹ ਇਹਨਾਂ ਨੇ ਆਪ ਬੁਲਾਇਆ ਤੇ ਆਪ ਹੀ ਫਸ ਗਏ ਆਪਦੇ
ਆ ਨਾ ਇਹਨਾਂ ਦਾ ਹੈਲੋ ਚਲਾਨ ਹੋ ਗਿਆ ਹੁਣ ਘੱਟੋ ਘੱਟ 20,000 ਦਾ, ਤੇ ਤਾਂ ਇਹਨਾਂ ਦੇ ਖੁਜਲੀ ਉੱਠੀ ਆ ਕਿ ਮੈਂ ਕਿਸੇ ਤਰੀਕੇ ਨਾਲ ਤੇ ਇਲਜ਼ਾਮ ਲਾਇਆ।
ਹੈਲੋ।
ਚਲਾਨ ਭਾਵੇਂ 10,000
ਉਹ ਭਾਜੀ, ਇੱਧਰ ਰੌਲਾ ਪਿਆ ਪਿਆ ਯਾਰ, ਆ ਜਾਓ ਇੱਧਰ, ਦੇਖੋ ਰਾਈ, ਇੱਧਰ ਪੂਰਾ ਜਾਮ ਲੱਗ ਗਿਆ ਸ਼ਹਿਰ 'ਚ।
ਭਾਈ, ਹਜੇ ਮੈਂ ਨੰਬਰ ਪਲੇਟ ਵੀ
ਯਾਰ, ਯੈਸ ਬੈਂਕ ਵਾਲੇ ਕੋਲ ਇੱਧਰ ਅੱਗੇ ਨੂੰ ਆ ਜਾਓ ਬਸ।
ਹਜੇ ਮੈਂ ਨੰਬਰ ਪਲੇਟ ਵੀ
ਕਚਹਿਰੀਆਂ ਲੰਘਿਆ। ਮੇਨ ਫਿਰੋਜ਼ਪੁਰ ਰੋਡ ਤੇ ਹੀ ਆ ਤੁਸੀਂ, ਬਸ ਕਚਹਿਰੀਆਂ ਤੋਂ ਇੱਧਰ ਨੂੰ ਆ ਜਾਓ, ਮੁੱਲਾਂਪੁਰ ਵਾਲੇ ਰੋਡ ਵੱਲ। ਪੁਲ ਨਾ ਚੜਿਓ, ਥੱਲੇ ਥੱਲੇ ਦੀ ਆਇਓ, ਜਲਦੀ ਆ ਜਾਓ।
ਇਹ ਡਿਊਟੀ ਕਰਦੇ ਆ। ਹੁਣ ਦੱਸੋ, ਆਮ ਉਹ ਵੀਡੀਓ ਦੇ ਵਿੱਚ ਕੈਦ ਆ। ਸਾਬਤ ਕੀ ਕਰਨਾ? ਜਿੰਨੇ ਮੀਡੀਆ ਵਾਲੇ ਆਏ ਆ, ਜਿੰਨੇ ਬੰਦੇ ਉਹ ਖੜੇ ਸੀ, ਪੁੱਛ ਲਓ।
ਉੱਥੋਂ ਜਾ ਕੇ ਕਿਸੇ ਦੀ ਬਣਾ ਲਓਗੇ, ਮੈਨੂੰ ਕੀ ਪਤਾ ਕੌਣ ਆ ਉਹ।
ਉਹ ਪਹਿਲੀ ਵੀਡੀਓ 'ਚ ਵੀ ਹੈਗਾ ਬੰਦਾ, ਜਿੰਨੇ ਬੰਦੇ ਖੜੇ ਆ ਸਾਰੇ ਗਵਾਹ।
ਆ 200 ਬੰਦਾ ਹੋਰ ਵੀ ਖੜਾ।
ਨਹੀਂ, ਸਾਰੇ ਗਵਾਹ ਨੇ ਜੀ, ਸਾਰਿਆਂ ਨੂੰ ਪਤਾ ਉਹ ਬੰਦਾ ਕੌਣ ਤੇ ਕੌਣ ਨਹੀਂ। ਹਾਂਜੀ ਹਾਂਜੀ, ਵੀਡੀਓ ਹੈਗੀ ਆ।
ਜਾਓ ਤੁਸੀਂ ਕਾਰਵਾਈ ਕਰਾਓ।
ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਵੀਡੀਓ ਦੇਖ ਕੇ ਅਫਸਰ ਕਾਰਵਾਈ ਕਰਦੇ ਆ ਠੀਕ ਆ, ਨਹੀਂ ਕਰਦੇ ਨਾ ਸਹੀ। ਬਾਕੀ ਆਮ ਜਨਤਾ ਨੂੰ ਪਤਾ ਲੱਗ ਗਿਆ। ਆਹ ਸਰ ਨੇ ਆਪਣਾ ਚਲਾਨ ਕੱਟਿਆ ਸੀਗਾ ਨੰਬਰ ਪਲੇਟ ਦਾ, ਤੇ ਮੈਂ ਸਰ ਨੂੰ ਕਿਹਾ ਸੀਗਾ ਵੀ ਮੈਨੂੰ ਸਿਰਫ 20 ਮਿੰਟ ਦਾ ਸਮਾਂ ਦੇ ਦਿਓ, ਮੈਂ ਅੱਜ ਗੱਡੀ ਤੇ ਨੰਬਰ ਪਲੇਟ ਲਵਾਉਣ ਆਇਆ। ਸਰ ਨੇ 20 ਮਿੰਟ ਦਾ ਸਮਾਂ ਨਹੀਂ ਦਿੱਤਾ ਤੇ ਹੁਣ ਮੈਂ 20 ਮਿੰਟ ਦੇ ਵਿੱਚ ਇੱਥੇ ਆ ਗਿਆ ਤੇ ਸਿਰਫ ਨੰਬਰ ਪਲੇਟ ਦਿਖਾਉਣ ਆਇਆ ਗਾ ਵੀ ਸਰ ਵੀ ਆਪਣੇ ਕੋਲ ਨੰਬਰ ਪਲੇਟ ਹੈਗੀ ਆ। ਤੇ ਸਰ ਨੇ ਹੁਣ ਕਿਹਾ, ਇਹ ਕਹਿੰਦੇ ਵੀ ਚਲਾਨ ਮੈਂ ਇੱਕ ਵਾਰ ਕੱਟਦਾ ਵੀ ਹੁਣ ਵੀ ਚਲਾਨ ਮੈਂ ਇੱਥੋਂ ਨੰਬਰ ਪਲੇਟ ਦਾ ਕੈਂਸਲ ਨਹੀਂ ਕਰ ਸਕਦਾ। ਕਹਿੰਦੇ 9 ਤਰੀਕ ਨੂੰ ਜਾ ਕੇ ਵੀ ਉੱਥੇ ਤੁਸੀਂ ਦਿਖਾ ਦਿਓ। ਹੁਣ ਉੱਥੇ ਜਾ ਕੇ ਜੇ ਮੈਂ ਦਿਖਾਵਾਂ, ਇਹਨਾਂ ਨੇ ਕਹਿਣਾ ਸੀਗਾ ਵੀ ਨੰਬਰ ਪਲੇਟ ਕਿਤੇ ਬਾਕੀ ਨਹੀਂ ਇਹਦੇ ਕੋਲ ਹੈਗੀ ਵੀ ਜਾਂ ਹੁਣ ਲਿਆ ਆ। ਇਸੇ ਕਰਕੇ ਮੈਂ ਵੀਡੀਓ ਬਣਾ ਰਿਹਾ ਵੀ ਮੈਂ 20 ਮਿੰਟ ਦਾ ਸਮਾਂ ਮੰਗਿਆ ਸੀਗਾ ਜੀ, ਕਿਉਂਕਿ ਨੰਬਰ ਪਲੇਟ ਬਣ ਕੇ ਆ ਗਈ ਸੀ। ਅੱਜ ਮੈਂ ਲੁਧਿਆਣੇ ਲਵਾਉਣ ਹੀ ਆਇਆ ਸੀ ਨੰਬਰ ਪਲੇਟ। ਤੇ ਆਹ ਨੰਬਰ ਪਲੇਟ ਦਿਖਾ ਕੇ ਮੈਂ ਵੀਡੀਓ 'ਚ ਹੱਥ ਜੋੜ ਕੇ ਹੋਰ ਬੇਨਤੀ ਕਰਦਾ ਵੀ ਜੇ ਕੋਈ ਆਮ ਜਨਤਾ ਦੇ ਵਿੱਚੋਂ ਸਾਡੇ ਵਰਗਾ ਬੰਦਾ ਇਹ ਕਹਿੰਦਾ ਹੁੰਦਾ ਨਾ ਵੀ ਸਰ ਵੀ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ, 20 ਮਿੰਟ ਦਾ ਸਮਾਂ ਦੇ ਦਿਓ, 10 ਮਿੰਟ ਦਾ ਸਮਾਂ ਦੇ ਦਿਓ, ਤਾਂ ਉਹਨੂੰ ਸਮਾਂ ਜਿਹੜਾ ਦੇ ਦਿੱਤਾ ਜਾਵੇ। ਐਂ ਨਹੀਂ ਕਰਨਾ ਚਾਹੀਦਾ ਵੀ ਪ੍ਰਸ਼ਾਸਨ ਨੂੰ ਮੀਡੀਆ ਬੁਲਾ ਲਿਆ, ਬੁਲਾ ਕੇ ਮੀਡੀਆ ਜਦ ਹੀ ਚਲਾਨ ਕੱਟਦਾ, ਕੋਈ ਕਿਸੇ ਦੀ ਸੁਣੀ ਨਹੀਂ। ਇਹਦੇ ਨਾਲ ਪਤਾ ਕੀ ਹੈ? ਇਹਦੇ ਨਾਲ ਆਪਦੀ ਰੈਪੂਟੇਸ਼ਨ ਹੀ ਬੰਦੇ ਦੀ ਖਰਾਬ ਹੁੰਦੀ ਹੈ, ਕਿਸੇ ਦਾ ਕੁਛ ਨਹੀਂ ਜਾਂਦਾ। ਤੇ ਆਮ ਲੋਕਾਂ ਦੇ ਵਿੱਚ ਨਾ ਇੱਕ ਡਰ ਦਾ ਮਾਹੌਲ ਆ ਜਿਹੜਾ ਉਹ ਪੈ ਜਾਂਦਾ। ਤੇ ਜੇ ਆਪਾਂ ਭਾਈ ਝੂਠੇ ਹੁੰਦੇ, ਆਪਾਂ ਨਾ ਆਉਂਦੇ। ਇਸੇ ਖਾਤਰ ਆਪਾਂ ਸਪੈਸ਼ਲ ਨੰਬਰ ਪਲੇਟ ਦਿਖਾਉਣ ਆਏ ਸੀ। ਸਰਕਾਰੀ ਨੰਬਰ ਪਲੇਟ ਆ ਭਾਈ। 20 ਮਿੰਟ ਦਾ ਸਮਾਂ ਜਿਹੜਾ ਉਹ ਸਾਨੂੰ ਨਹੀਂ ਦਿੱਤਾ ਗਿਆ। ਕੱਲ੍ਹ ਨੂੰ ਹੁਣ ਮੈਨੂੰ ਇੱਥੇ ਵੀ ਗਲਤ ਕਹਿਣਗੇ ਉਹ। ਚਲੋ ਹੁਣ ਪ੍ਰਮਾਤਮਾ ਨੂੰ ਪਤਾ ਕੌਣ ਸਹੀ ਆ, ਕੌਣ ਗਲਤ ਆ।
ਆਹ ਦਿਖਾਓ ਜੀ ਨੰਬਰ ਪਲੇਟ ਇੱਕ ਵਾਰ।
ਆਹ ਨੰਬਰ ਅੱਧਾ ਕੁ ਦਿਖਾ ਦੇ ਆ, ਬਸ ਇੱਥੋਂ ਦਿਖਾ ਦੇ, ਆਹ ਦੇਖ।
ਸਰ, ਆਹ ਨੰਬਰ ਪਲੇਟ ਸਹੀ ਆ ਜੀ ਹੁਣ ਪੂਰੀ?
ਹਾਂ, ਠੀਕ ਹੈ ਜੀ।
ਠੀਕ ਆ ਜੀ।
ਉਦੋਂ ਨਹੀਂ ਸੀਗੀ, ਬਸ ਠੀਕ ਹੈ।
ਫਿਰ ਉਹੀ ਤੁਹਾਨੂੰ ਮੈਂ ਕਿਹਾ ਸੀਗਾ ਜੀ, 20 ਮਿੰਟ ਦਾ ਸਮਾਂ ਦੇ ਦਿਓ ਬਸ ਤੁਹਾਨੂੰ। ਆਹ ਤੁਹਾਡੇ ਕੋਲ 20 ਮਿੰਟ ਦੇ ਵਿੱਚ ਆ ਨਹੀਂ ਗਏ, ਦੱਸੋ। 20 ਮਿੰਟਾਂ ਦੇ ਵਿੱਚ ਆ ਗਏ ਅਸੀਂ।
ਦੇਖੋ, ਇੱਕ ਘੰਟੇ ਬਾਅਦ ਆਏ
ਲੈ ਜੀ, 1 ਘੰਟੇ ਬਾਅਦ ਕਿੱਥੇ? ਇਹ ਰਿਕਾਰਡਿੰਗ ਦੀ ਗੱਲ ਨਹੀਂ ਜੀ। ਆਹ ਦੇਖੋ ਤੁਸੀਂ, ਉੱਥੇ ਗੱਡੀਆਂ ਲੱਗੀਆਂ ਹੁੰਦੀਆਂ ਜੀ।
ਮੈਂ ਤੁਹਾਨੂੰ ਕੀ ਕਿਹਾ ਸੀਗਾ? ਮੈਂ ਤੁਹਾਨੂੰ ਕਿਹਾ ਵੀ ਜੇ ਅਪਲਾਈ ਆ ਉਹਦਾ ਮੈਸੇਜ ਦਿਖਾਓ। ਤੁਸੀਂ ਮੈਸੇਜ ਨਹੀਂ।
ਆਹ ਦੇਖ ਲਓ ਜੀ।
ਮੂੰਹ ਜ਼ਬਾਨੀ ਨਹੀਂ, ਮੈਂ ਜਿਹੜਾ
ਹੁਣ ਦੇਖੋ ਜੀ, ਆਹ ਇਹਨੂੰ ਤੁਸੀਂ ਗਲਤ ਤਾਂ ਨਹੀਂ ਕਹਿ ਸਕਦੇ।
ਉਹ ਛੋਟੇ ਵੀਰ,
ਉਹ ਮੂਹਰੇ ਗੱਡੀਆਂ ਵੀ ਖੜੀਆਂ ਹੁੰਦੀਆਂ ਜੀ ਅੱਗੇ।
ਤੁਸੀਂ ਮੈਸੇਜ ਨਹੀਂ ਤੁਹਾਨੂੰ ਅਪਲਾਈ ਕੀਤਾ ਉਹਦਾ ਦਿਖਾ ਦਿਓ, ਮੈਂ ਤੁਹਾਨੂੰ ਸਭ
ਉਹ ਤੁਹਾਨੂੰ ਨੰਬਰ ਪਲੇਟ ਹੀ ਦਿਖਾਤੀ ਜੀ ਸਾਰੀ।
ਵੀਰੇ ਹੁਣ ਦਿਖਾਈ ਆ ਨਾ, ਉਸ ਟਾਈਮ ਨਹੀਂ ਨਾ ਉਹ ਦਿਖਾਈ।
ਫਿਰ ਤੁਹਾਨੂੰ 20 ਮਿੰਟ ਕਿਹਾ ਸੀ, 20 ਮਿੰਟ ਰੋਕ ਨਹੀਂ ਸਕਦੇ ਸੀਗੇ ਜੀ ਤੁਸੀਂ।
ਮੰਗ ਰਹੇ ਸੀਗੇ 20 ਮਿੰਟ ਨਹੀਂ ਰੋਕ ਸਕਦੇ।
ਵੀਰੇ ਹੋਰ ਵੀ ਬਾਅਦ ਚ
ਹੁਣ ਪਿੰਡੋਂ ਗੱਲ ਪਤਾ ਕੀ ਹੁੰਦਾ ਬਾਈ ਜੀ, ਦੇਖੋ ਕੋਈ ਵੀ ਗੱਡੀ ਦੀ ਨੰਬਰ ਪਲੇਟ ਲਵਾਉਣਾ ਹੁੰਦਾ, ਗੱਡੀ ਨਾਲ ਲੈ ਕੇ ਆਉਂਦਾ ਉਹ।
ਗਲਤੀਆਂ ਹੋਰ ਵੀ ਸੀਗੀਆਂ ਤੁਹਾਡੀਆਂ, ਮੈਂ ਜਾਣੀਆਂ ਨਹੀਂ ਅੱਗੇ।
ਨਹੀਂ, ਗਲਤੀਆਂ ਸਾਰਿਆਂ ਦੀ ਹੁੰਦੀਆਂ ਜੀ, ਕਿਤੇ ਤੁਹਾਡੀਆਂ ਸੀ, ਕਿਤੇ ਸਾਡੀਆਂ ਵੀ ਸੀ, ਕਿਤੇ ਤੁਹਾਡੀਆਂ ਸੀ, ਕਿਤੇ ਸਾਡੀਆਂ ਵੀ ਸੀ।
ਲਾਇਸੈਂਸ ਵੀ ਤੁਹਾਡਾ ਲਰਨਿੰਗ ਆਪਾਂ ਲਰਨਿੰਗ ਤੇ ਹਾਈਵੇ ਲੱਗਿਆ ਹੋਊ, ਮੈਂ ਕਰਤਾ ਵੀ
ਉਹ ਤੁਸੀਂ ਚਲਾਨ ਕਰਤਾ ਜੀ, ਉਹ ਤੁਸੀਂ ਚਲਾਨ ਕਰਤਾ ਜੀ ਲਰਨਿੰਗ ਵਾਲਾ, ਪਰ ਆਹ ਨੰਬਰ ਪਲੇਟ ਦਾ ਅਸੀਂ ਤੁਹਾਨੂੰ ਰੁਕਾ।
ਆ ਅੱਗੇ ਤੋਂ ਜੇ ਕੋਈ ਸਮਾਂ ਮੰਗਦਾ ਉਹ ਦੇ ਦਿਆ।
ਇਹ ਤੁਸੀਂ ਉੱਥੇ ਜਾ ਕੇ ਦਿਖਾ ਦਿਓ। ਮੈਂ ਉਸ ਟਾਈਮ ਮੇਰੇ ਕੋਲ ਮੈਂ ਅਪਲਾਈ ਦਾ ਮੈਸੇਜ ਨਹੀਂ ਦਿਖਾ ਸਕਿਆ, ਮੇਰੇ ਲੱਗੀ ਨਹੀਂ, ਮੈਂ ਬਾਅਦ ਚ ਉਹਨਾਂ ਨੂੰ ਦਿਖਾਈ। ਆਰਟੀਏ ਸਾਹਿਬ ਆਪੇ ਉਹਨਾਂ ਨੂੰ ਜੋ ਉਹਨੂੰ ਫੈਸਲਾ ਕਰਨਾ ਉਹ ਆਪੇ ਕਰਨਗੇ।
ਚੱਲ ਕੋਈ ਗੱਲ
ਚਲੋ ਸਹੀ ਆ ਜੀ। ਬਸ ਇਹੀ ਬੇਨਤੀ ਕਰਦੇ ਆ ਵੀ ਅੱਗੇ ਤੋਂ ਜੇ ਕੋਈ ਆਮ ਲੋਕਾਂ ਦੇ ਵਿੱਚੋਂ, ਆਮ ਜਨਤਾ ਤੋਂ ਬੰਦਾ ਸਮਾਂ ਮੰਗਦਾ, ਉਹਨੂੰ ਦੇ ਦੇਣਾ ਚਾਹੀਦਾ। ਮੈਂ ਤਾਂ ਤੇਜ਼ੀ 'ਚ ਲਵਾ ਕੇ ਵੀ ਨਹੀਂ ਲੈ ਕੇ ਆਇਆ। ਮੈਂ ਉਹ ਕਹਿੰਦਾ ਫਿੱਟ ਕਰਤਾ, ਮੈਂ ਕਿਹਾ ਫਿੱਟ ਤੂੰ ਹੁਣ ਬਾਅਦ 'ਚ ਵੀ ਕਰੀ, ਇੱਥੇ ਆ 20 ਮਿੰਟ ਤੋਂ ਉੱਤੇ ਨਾ ਹੋ ਜਾਣ ਕਿਤੇ।
ਬਈ 20 ਮਿੰਟ ਤੋਂ ਉੱਤੇ ਨਾ ਲੰਘ ਜੇ ਕਿਤੇ ਸਮਾਂ।
ਚਲੋ ਆਪਾਂ ਸੱਚੇ ਸੀ ਭਾਈ, ਆ ਵੀ ਆਪਾਂ ਦਿਖਾਤੀ। ਹੁਣ ਇੱਥੇ ਵੀ ਇਹਨਾਂ ਨੇ ਗੱਲ ਦੱਸਤੀ, ਦੇਖੋ 20 ਮਿੰਟ ਦਾ ਸਮਾਂ ਨਹੀਂ ਦੇ ਸਕੇ, ਮਿੰਟ ਨਹੀਂ ਚਲਾਨ ਕਰ। ਤੇ ਇੱਕ ਜਿਹੜਾ ਨਕਲੀ ਪੁਲਿਸ ਵਾਲਾ ਸੀਗਾ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ। ਉੱਥੇ ਕੈਮਰੇ ਜ਼ਰੂਰ ਲੱਗੇ ਹੋਣਗੇ। ਉਹ ਰੈੱਡ ਬੱਤੀਆਂ ਨੇ, ਬੱਤੀਆਂ ਦੇ ਕੋਲ ਦੀ ਲੰਘ ਕੇ ਗਿਆ ਜਾਂ ਪਿੱਛੋਂ ਦੀ ਜਾ ਕੇ ਫੜਿਆ ਉਹਨੇ, ਉਹ ਵੀ ਜ਼ਰੂਰ ਕੈਮਰੇ ਕਢਾਏ ਜਾਣ ਤੇ ਉਹ ਬੰਦਾ ਵੀ ਜਿਹੜਾ ਫੜਿਆ ਜਾਵੇ, ਉਹਨਾਂ ਦੇ ਵੀ ਬਣਦੀ ਕਾਰਵਾਈ ਇਹਨਾਂ ਦੇ ਵੀ ਕੀਤੀ ਜਾਵੇ। ਨਾਲ ਇੱਕ ਟ੍ਰੈਫਿਕ ਮੁਲਾਜ਼ਮ ਹੋਣਾ ਚਾਹੀਦਾ, ਉਹ ਵੀ ਇਹਨਾਂ ਦੇ ਨਾਲ ਹੈ ਨਹੀਂਗਾ, ਉਹ ਵੀ ਦਿਖਾ ਲਓ, ਇਕੱਲੇ ਖੜੇ ਆ। ਉਹ ਭਜਾਵਾਂਗੇ ਉਹਦੀ ਨਕਲੀ ਅਫਸਰ ਇਹਨਾਂ ਦੇ।